ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਵਾਧੇ ਜਾਣੇ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਲਕ ਫੈਡ ਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾ
ਚਾਹੇ ਬੂਟ ਹੋਣ, ਚਾਹੇ ਵਰਦੀਆਂ ਹੋਣ, ਮਿਲਣਗੀਆਂ ਤੇ ਬਰਾਬਰ ਦੀਆਂ ਮਿਲਣਗੀਆਂ, ਨਹੀਂ ਤਾਂ ਇੱਕ ਨੂੰ ਵੀ ਨਹੀਂ ਮਿਲਣਗੀਆਂ। ਇਹਦੇ ਤੇ ਲੜਾਈ ਅਸੀਂ ਸ਼ੁਰੂ ਕਰ ਦਿੱਤੀ ਆ। ਆਇਡੈਂਟੀ ਕਾਰਡ ਹਰੇਕ ਦੇ ਗਲ ਵਿੱਚ ਵੇਰਕੇ ਦਾ ਪਵਾ ਕੇ ਦੱਸਾਂਗੇ, ਹਰੇਕ ਨੂੰ ਉਹੀ ਬਰਾਬਰ ਦਾ ਸ਼ੂਜ਼ ਦਵਾ ਕੇ ਦੱਸਾਂਗੇ, ਹਰੇਕ ਨੂੰ ਵਰਦੀ ਦਵਾ ਕੇ ਦੱਸਾਂਗੇ, ਹਰੇਕ ਨੂੰ ਮਿਲਣ ਵਾਲੇ ਅਧਿਕਾਰ ਦਵਾ ਕੇ ਦੱਸਾਂਗੇ, ਹਰੇਕ ਸਾਥੀ ਨੂੰ। ਜਿਹੜੇ ਇਹਨਾਂ ਨੂੰ ਕੂਪਨ ਮਿਲਦਾ ਆ, ਇਹ ਕਿੱਡੀ ਵੱਡੀ ਮੈਨੇਜਮੈਂਟ ਦੀ ਆ ਵੀ ਜਿਹਨੂੰ ਲੱਖ ਰੁਪਈਆ ਸੈਲਰੀ ਆ, ਉਹਨੂੰ ਕਹਿੰਦੇ ਬਾਹਰ ਤੋਂ ਸਮਾਨ ਲੈ ਜਾ। ਤੇ ਜਿਹੜੇ ਇਹ ਆਏ ਨੇ, ਇਹ ਕੋਈ ਮਦਈ ਦੇ ਥੋੜੀ ਆ, ਇਹ ਕੋਈ ਬਾਹਰੀ ਥੋੜੀ ਆ, ਇਹ ਕੋਈ ਪਾਕਿਸਤਾਨੀ ਥੋੜੀ ਆ ਵੀ ਜਿਨ੍ਹਾਂ ਨੇ ਘੁਸਪੈਠ ਕਰਕੇ ਆ ਗਏ ਆ। ਇਹ ਵੀ ਤੁਹਾਡੇ ਵਰਕਰ ਨੇ, ਇਹ ਵੇਰਕੇ ਦਾ ਵਰਕਰ ਆ। ਜਦੋਂ ਅਸੀਂ ਚੱਲੇ ਸੀ, ਸਾਨੂੰ ਇਹ ਕਹਿੰਦੇ ਸੀ, ਇਹ ਤੁਹਾਡਾ ਕੁਛ ਨਹੀਂ ਬਣਨਾ, ਤੁਸੀਂ ਸਾਡੇ ਮੁਲਾਜ਼ਮ ਨਹੀਂ। ਇਹਨਾਂ ਦੇ ਮੂੰਹੋਂ ਚੋਂ ਕਢਾਇਆ ਵੀ ਅਸੀਂ ਤੁਹਾਡੇ ਮੁਲਾਜ਼ਮ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਕੂਪਨਾਂ ਦੇ ਹੱਕ ਆ, ਜਿਹੜਾ ਵੀ ਕੋਈ ਹੱਕ ਜੋ ਵੀ ਜਿਹੜੀ ਜਥੇਬੰਦੀ ਨੂੰ ਮਿਲਦਾ ਤੇ ਸਾਰਿਆਂ ਨੂੰ ਬਰਾਬਰ ਹੀ ਬਣਨਾ ਆ। ਇੱਕ ਪਾਲਿਸੀ, ਇੱਕ ਰੂਲ ਤੇ ਪੰਜਾਬ ਨੂੰ ਚਲਵਾ ਕੇ ਦੱਸਾਂਗੇ। ਜੇ ਏਦਾਂ ਹੀ ਤੁਸੀਂ ਆਪਦੇ ਇਕੱਠਾਂ ਨਾਲ, ਆਪਦੇ ਏਕੇ ਨਾਲ ਸਾਥ ਦਿੰਦੇ ਰਹੇ ਤੇ ਉਹ ਦਿਨ ਦੂਰ ਨਹੀਂ ਜਦੋਂ ਬਰਾਬਰ ਦੀ ਧਿਰ ਖੜੀ ਹੋਵੇਗੀ ਵੀ ਇੱਕ ਪਲਾਂਟ ਨੂੰ ਕੁਝ ਵੀ ਮਿਲੂਗਾ ਤੇ ਸਾਰਿਆਂ ਨੂੰ ਬਰਾਬਰ ਹੀ ਮਿਲੂਗਾ, ਕਿਸੇ ਨੂੰ ਇੱਕ ਵਿਅਕਤੀ ਵਿਸ਼ੇਸ਼ ਨੂੰ ਕੁਝ ਨਹੀਂ ਮਿਲੂਗਾ। ਇਹਨਾਂ ਦੇ ਵਿਤਕਰੇ ਦੇਖ ਲਓ, ਹੁਣ ਤੱਕ ਸਾਡੇ ਨਾਲ ਕਿੰਨੇ ਕੀਤੇ ਆ, ਕਿੱਥੇ ਇਹਨਾਂ ਨੇ ਸਾਨੂੰ ਦਬਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਕਦੋਂ ਦਾ ਆਊਟਸੋਰਸਿੰਗ ਤੇ ਅਸੀਂ ਸੰਘਰਸ਼ ਲੜ ਰਹੇ ਆ, ਕਦੋਂ ਦਾ ਆਊਟਸੋਰਸਿੰਗ ਨੂੰ ਰੈਗੂਲਰ ਕਰਾਉਣ ਤੇ ਸੰਘਰਸ਼ ਲੜ ਰਹੇ ਆ। ਕਦੀ ਕੋਈ ਤੁਹਾਡੀ ਪਿੱਠ ਤੇ ਖੜਾ ਹੋਇਆ? ਕਦੀ ਕਿਸੇ ਨੇ ਆਖਿਆ ਵੀ ਅਸੀਂ ਹਾ ਦਾ ਨਾਰਾ ਮਾਰੀਏ? ਦੋ ਹਜ਼ਾਰ ਉੱਨੀ ਚ ਇੱਕ ਗੱਲ ਸ਼ਬਦ ਪਾਇਆ ਗਿਆ ਸੀਗਾ ਇੱਕ ਲੈਟਰ 'ਚ ਵੀ ਆਊਟਸੋਰਸਿੰਗ ਵਾਲਿਆਂ ਨੂੰ ਮਹਿਕਮੇ 'ਚ ਸ਼ਾਮਲ ਕਰੋ। ਕੋਈ ਸੱਠ ਚਾਲੀ ਵਾਲੀ ਰੇਸ਼ੋ ਜਿਹੜੀ ਸਾਨੂੰ ਨਹੀਂ ਸਮਝ ਆਉਂਦੀ ਕਿਹੜੀ ਲਾਈ ਫਿਰਦੇ ਸੀਗੇ। ਅੱਜ ਤੱਕ ਚੌਵੀ ਚੱਲ ਗਿਆ, ਸੱਤਾਂ ਸਾਲਾਂ ਦੇ ਵਿੱਚ ਉਹਦੇ 'ਚ ਜਵਾਬ ਮੰਗਣ ਦੀ ਹਿੰਮਤ ਨਹੀਂ। ਮੰਗਦੇ ਕੀ ਆ? ਸਾਨੂੰ ਬੂਟਾਂ ਦੇ ਪੈਸੇ ਵਧਾ ਦਿਓ, ਫਲਾਣਾ ਕਰ ਦਿਓ, ਧਮਕਾਣਾ ਕਰ ਦਿਓ। ਸਾਡੀ ਇਸ ਵਾਰੀ ਵੀ ਡਿਮਾਂਡ ਸੀਗੀ ਵੀ ਅਸੀਂ ਆਪਦੇ ਵਰਕਰ ਨੂੰ ਹੱਕ ਦਿਵਾਉਣਾ ਆ, ਸਾਨੂੰ ਵਰਦੀਆਂ ਦਿਵਾਓ। ਸਾਡੇ ਜਿਹੜੇ ਉਹਨਾਂ ਨੂੰ ਹੱਕ ਮਿਲਦੇ ਨੇ, ਜਿਵੇਂ ਡੈਥ ਕੇਸ ਆ, ਜੇ ਉਹਨਾਂ ਦੇ ਬੱਚੇ ਨੂੰ ਨੌਕਰੀ ਮਿਲ ਸਕਦੀ ਆ ਤੇ ਸਾਡੇ ਵੀ ਭੈਣ ਭਰਾ ਨੇ, ਜੇ ਕੋਈ ਚਲਾ ਜਾਂਦਾ ਦੁਨੀਆ ਤੋਂ ਉਹਦੇ ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ ਆ। ਇਹਦੀ ਸ਼ੁਰੂਆਤ ਅਸੀਂ ਅੰਮ੍ਰਿਤਸਰ ਤੋਂ ਕਰਤੀ ਆ। ਉਹਦੇ ਪਰਿਵਾਰ ਦੇ ਜੇ ਸਾਡੇ ਵਿੱਚੋਂ ਮੁੰਡਾ ਅਮਨਦੀਪ ਸਿੰਘ ਚਲਾ ਗਿਆ, ਇੱਕ ਦੋ ਮੁੰਡੇ ਹੋਰ ਚਲੇ ਗਏ, ਉਹਦੇ ਪਰਿਵਾਰ ਨੂੰ ਨੌਕਰੀ ਦਵਾਈ ਹੈ ਉਹਦੀ ਜਗ੍ਹਾ ਆਊਟਸੋਰਸਿੰਗ ਤੇ।
ਸਰਕਾਰ ਜਿਹੜੀ ਹੈਗੀ ਹੈ, ਉਹਨਾਂ ਕੋਲ ਕੇਸ ਪਹਿਲੇ ਹੀ ਮਿਲਕਫੈਡ ਨੇ ਪੋਜ਼ਿਟਿਵਲੀ ਬਣਾ ਕੇ ਭੇਜਿਆ ਹੋਇਆ ਸੀ ਤੇ ਉਹਨੂੰ ਬੜੇ ਹੀ ਅੱਛੇ ਢੰਗ ਨਾਲ ਜਿਹੜਾ ਹੈਗਾ ਸੁਣਿਆ। ਇੱਕ ਘੰਟਾ ਪਹਿਲਾਂ ਸਾਡੀ ਸੁਣਵਾਈ ਹੋਈ, ਅਸੀਂ ਇੱਕ ਇੱਕ ਨੁਕਤੇ ਦੇ ਉੱਤੇ ਕਲੈਰੀਫਿਕੇਸ਼ਨ ਦਿੱਤੀ ਤੇ ਸਾਰੀ ਗੱਲਬਾਤ ਤੋਂ ਬਾਅਦ, ਜਿਵੇਂ ਕਿ ਗੋਲਡਨ ਰੂਲ ਹੈ ਕਿ ਕੋਈ ਵੀ ਮਸਲਾ ਹੋਵੇ, ਉਹਦਾ ਹੱਲ ਅਕ੍ਰੋਸ ਦੀ ਟੇਬਲ ਹੀ ਹੁੰਦਾ। ਐਜੀਟੇਸ਼ਨ ਕਰਨ ਨਾਲ ਜਾਂ ਕੁਝ ਹੋਰ ਕਰਨ ਦੇ ਨਾਲ ਠੀਕ ਹੈ, ਇੱਕ ਵਾਰ ਲੱਗਦਾ ਆਪਾਂ ਨੂੰ ਕਿ ਲਾਭ ਹੋ ਗਿਆ, ਲੇਕਿਨ ਫਿਰ ਵੀ ਮਸਲੇ ਜਿਹੜੇ ਹੈਗੇ ਆ ਗੱਲਬਾਤ ਨਾਲ ਹੀ ਨਿਪਟਾਏ ਜਾਂਦੇ ਆ ਔਰ ਗੱਲਬਾਤ ਲਈ ਹਮੇਸ਼ਾ ਹੀ ਸਮਾਂ ਦਿੱਤਾ ਮਿਲਕਫੈਡ ਨੇ, ਸਾਡੇ ਐਮਡੀ ਸਾਹਿਬ ਨੇ, ਸਾਡੇ ਚੇਅਰਮੈਨ ਸਾਹਿਬ ਨੇ ਹਮੇਸ਼ਾ ਹੀ ਮੌਕਾ ਦਿੱਤਾ ਔਰ ਗੱਲਬਾਤ ਸੁਣੀ ਗਈ ਹੈ। ਸੋ ਅੱਜ ਦੀ ਮੀਟਿੰਗ ਦੇ ਵਿੱਚ ਵੀ ਮਾਣਯੋਗ ਮੁੱਖ ਸਪੈਸ਼ਲ ਚੀਫ ਸੈਕਟਰੀ ਸਹਿਕਾਰਤਾ ਤੇ Special Chief Secretary to C M Punjab Shri ਵੀ ਕੇ ਸਿੰਘ ਜੀ ਵੱਲੋਂ ਤੁਹਾਡੇ ਨੁਮਾਇੰਦਿਆਂ ਨੂੰ ਸਾਡੀ ਪ੍ਰੈਜ਼ੈਂਸ ਦੇ ਵਿੱਚ ਭਰੋਸਾ ਦਿਵਾਇਆ ਗਿਆ ਹੈ ਕਿ ਇਸ ਮਾਮਲੇ ਦਾ ਬਹੁਤ ਛੇਤੀ ਪੋਜ਼ਿਟਿਵ ਹੱਲ ਕੀਤਾ ਜਾਏਗਾ। ਤੇ ਜਿਹੜੇ ਆਊਟਸੋਰਸ ਵਾਲੇ EMPLOYEES ਨੇ, ਉਹਨਾਂ ਦੇ ਵੈਸੇ ਤਾਂ ਅਸੀਂ ਸਾਰੇ ਮੁੱਦੇ ਇੱਕ ਇੱਕ ਕਰਕੇ ਹੱਲ ਕਰ ਦਿੱਤੇ ਨੇ, ਪਰ ਜੇ ਕੋਈ ਕਿਤੇ ਕਲੈਰੀਫਿਕੇਸ਼ਨ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੈ, ਉਹਦੇ ਲਈ ਵੀ ਐਮਡੀ ਸਾਹਿਬ ਨੇ ਭਰੋਸਾ ਦਿਵਾਇਆ ਕਿ ਇਹਨਾਂ ਨੂੰ ਨੇੜੇ ਹੀ ਭਵਿੱਖ ਵਿੱਚ ਮੀਟਿੰਗ ਦਿੱਤੀ ਜਾਏਗੀ। ਇੱਕ ਵਾਰ ਉਹ ਉਹਨਾਂ ਨੇ ਸਾਨੂੰ ਸ਼ੋਰ ਕੀਤਾ ਕਿ ਮੈਂ ਇੱਕ ਵਾਰ ਸਾਰੀ ਸਮੱਸਿਆਵਾਂ ਉਹਨਾਂ ਦੀ ਸੁਣ ਕੇ ਫਿਰ ਇਹਨਾਂ ਨੂੰ ਟਾਈਮ ਦੇਵਾਂਗਾ।
ਬਹਿ ਜਾ ਨਾ ਯਾਰ ਵੀਰੇ, ਰਿਕਾਰਡ ਕਰੀ ਜਾਂਦਾ ਮੈਂ ਗੱਲ ਦੀ। ਉਹ ਭਰਾ, ਮੈਂ ਘੁਮਾ ਘਮੂਰੀ ਕਰ ਲਾ। ਹਾਂ, ਸੌਰੀ ਯਾਰ, ਪਤਾ ਨਹੀਂ ਬਲੱਡ ਵੱਧ ਗਿਆ ਸੀ।
ਤੇ ਇਸ ਦੇ ਨਾਲ ਹੀ ਹੁਣ ਜਿਹੜੇ ਤੁਹਾਡੇ ਸਾਰੇ ਮਸਲੇ ਹੱਲ ਨੇ ਤੇ ਸਾਉਣ ਦਾ ਮਹੀਨਾ ਚੱਲ ਰਿਹਾ, ਤੇ ਹੁਣ ਤੁਸੀਂ ਆਪਣੀ ਛੁੱਟੀ ਕਰੋ ਤੇ ਆਪਣੇ ਆਪਣੇ ਘਰਾਂ ਨੂੰ ਜਾਓ। ਧੰਨਵਾਦ।